Hello everyone, welcome or welcome back to my channel. Public administration the video series ਦੇ ਵਿੱਚ ਅੱਜ ਦਾ ਆਪਣਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਅਵੇਟਡ ਵੀਡੀਓ ਹੈ, ਭਾਰਤ ਦਾ ਕੰਪਟਰੋਲਰ ਆਡੀਟਰ ਜਨਰਲ ਨਿਯੁਕਤੀ ਸ਼ਕਤੀਆਂ, ਕਾਰਜ ਅਤੇ ਭੂਮਿਕਾ। ਬਹੁਤ ਇੰਪੋਰਟੈਂਟ ਕੁਐਸਚਨ ਹੈ ਕਿ ਭਾਰਤ ਦੇ ਕੰਪਟਰੋਲਰ ਅਤੇ ਆਡੀਟਰ ਜਨਰਲ ਦੀ ਭੂਮਿਕਾ ਕੀ ਹੈ, ਨਿਯੁਕਤੀ ਕਿੱਦਾਂ ਹੁੰਦੀ ਹੈ, ਕਿਹੜੇ ਨੇ, ਠੀਕ ਹੈ, ਸ਼ੋਰਟ ਕੁਐਸਚਨ ਦੇ ਵਿੱਚ ਇਹਨਾਂ ਦੀ ਸੈਲਰੀ ਬਾਰੇ ਜਾਂ ਫਿਰ ਕਿਹੜੇ ਨੇ ਹੁੰਦੇ ਜਿਹੜੇ ਕੰਪਟਰੋਲਰ ਅਤੇ ਆਡੀਟਰ ਜਨਰਲ, ਤਾਂ ਬਹੁਤ ਹੀ ਇੰਪੋਰਟੈਂਟ ਕੁਐਸਚਨ ਜਿਹੜੇ ਆ ਪੁੱਛੇ ਜਾਂਦੇ ਨੇ। ਸੋ ਫਟਾਫਟ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ, ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ। ਤਾਂ ਆਪਦੇ ਇਸ ਟਾਈਮ ਪੀਰੀਅਡ ਦੇ ਵਿੱਚ ਸ਼੍ਰੀ ਕੇ ਸੰਜੇ ਮੂਰਤੀ ਜਿਹੜੇ ਨੇ ਆਪਣੇ ਭਾਰਤ ਦੇ ਕੰਪਟਰੋਲਰ ਤੇ ਆਡੀਟਰ ਜਨਰਲ ਹੈ ਤੇ ਸੈਲਰੀ ਦੀ ਗੱਲ ਕਰੀਏ ਤਾਂ 2.5 ਲੱਖ, ਠੀਕ ਹੈ, ਇਹਨਾਂ ਦੀ ਸੈਲਰੀ ਹੈ। 7th pay commission ਦੇ ਅਕੋਰਡਿੰਗ ਸੈਲਰੀ ਜਿਹੜੀ ਹੈ ਵੱਧ ਸਕਦੀ ਹੈ, ਇਹਨਾਂ ਦੀ ਘੱਟ ਨਹੀਂ ਸਕਦੀ 2.5 ਲੱਖ ਤੋਂ, ਠੀਕ ਹੈ। ਤੇ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਭਾਰਤ ਦੇ ਵਿੱਚ ਸੰਸਦੀ ਸ਼ਾਸਨ ਪ੍ਰਣਾਲੀ ਹੈ, ਜਿੱਥੇ ਸਰਕਾਰ ਸੰਸਦ ਦੀ ਪ੍ਰਵਾਨਗੀ ਤੋਂ ਬਿਨਾਂ ਨਾ ਤਾਂ ਪੈਸਾ, ਧਨ ਖਰਚ ਸਕਦੀ ਹੈ, ਨਾ ਹੀ ਉਸਨੂੰ ਜਮ੍ਹਾਂ ਕਰ ਸਕਦੀ ਹੈ, ਇਕੱਠਾ ਕਰ ਸਕਦੀ ਹੈ। ਅਸਲ ਵਿੱਚ ਸਰਕਾਰ ਆਪਣੇ ਪ੍ਰਸ਼ਾਸਕੀ ਜਿੰਨੇ ਵੀ ਆਪਣੇ ਐਡਮਿਨਿਸਟ੍ਰੇਟਿਵ ਕੰਮ ਨੇ ਨਾ ਅਤੇ ਵਿੱਤੀ ਜਿੰਨੇ ਵੀ ਮਸਲੇ ਨੇ, ਮਾਮਲੇ ਨੇ, ਸੰਸਦ ਪ੍ਰਤੀ ਕੀ ਹੈਗੀ ਹੈ? ਉੱਤਰਦਾਈ ਹੈ। ਤਾਂ ਕੋਈ ਵੀ ਕੰਮ ਕਰਦੀ ਹੈ ਤਾਂ ਸਰਕਾਰ ਜਿਹੜੀ ਹੈਗੀ ਹੈ ਉਹ ਸੰਸਦ ਦੇ ਪ੍ਰਤੀ, ਪਾਰਲੀਮੈਂਟ ਦੇ ਪ੍ਰਤੀ ਜਵਾਬਦੇਹ ਹੈ। ਸੰਸਦ ਦੇ ਮੈਂਬਰਾਂ ਨੂੰ ਮੰਤਰੀਆਂ ਤੋਂ ਸਵਾਲ ਪੁੱਛਣ ਦਾ ਅਧਿਕਾਰ ਹੈਗਾ, ਠੀਕ ਹੈ। ਪਾਰਲੀਮੈਂਟ ਜਿਹੜੇ ਹੈ ਮੰਤਰੀਆਂ ਤੋਂ ਉਹਨਾਂ ਦੇ ਜਿਹੜੇ ਹੈਗੇ ਡਿਪਾਰਟਮੈਂਟਸ ਦੇ ਲਈ ਕੁਐਸਚਨ ਪੁੱਛ ਸਕਦੀ ਹੈ ਤੇ ਮੰਤਰੀ ਵੀ ਜਿਹੜੇ ਹੈਗੇ ਨੇ ਆਨਸਰੇਬਲ ਨੇ, ਮੰਤਰੀਆਂ ਨੂੰ ਵੀ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣਾ ਪੈਂਦਾ। ਇੱਥੇ ਇਹ ਵੀ ਧਿਆਨ ਦੇਣ ਯੋਗ ਗੱਲ ਹੈ ਕਿ ਸੰਸਦ ਦੇ ਮੈਂਬਰਾਂ ਕੋਲ ਨਾ ਤਾਂ ਇੰਨਾ ਸਮਾਂ, ਨਾ ਹੀ ਉਹਨਾਂ ਨੂੰ ਇੰਨਾ ਟੈਕਨੀਕਲ ਗਿਆਨ ਹੈ ਕਿ ਉਹ ਪੂਰੇ ਦਾ ਪੂਰਾ ਪਬਲਿਕ ਜਿਹੜਾ ਫਾਈਨਾਂਸ ਹੈ, ਸਰਕਾਰੀ ਵਿੱਤ ਜਿਹੜਾ ਹੈਗਾ, ਉਸ 'ਤੇ ਕੰਟਰੋਲ ਕਰੇ, ਠੀਕ ਹੈ। ਤਾਂ ਉਹ ਕਿਸ ਦੀ ਹੈਲਪ ਲੈਂਦੇ ਨੇ? ਉਹ ਕੰਪਟਰੋਲਰ ਅਤੇ ਆਡੀਟਰ ਜਨਰਲ ਦੀ ਜਿਹੜੀ ਸੇਵਾਵਾਂ ਨੇ, ਉਸ ਦੀ ਜਿਹੜੀ ਹੈ ਹੈਲਪ ਲੈਂਦੇ ਨੇ, ਠੀਕ ਹੈ, ਜਿਵੇਂ ਕਿ ਆਪਾਂ ਪਿਛਲੇ ਕੁਐਸਚਨ 'ਚ ਸਮਝਿਆ ਹੈਗਾ, ਠੀਕ ਹੈ। ਤਾਂ ਇਸ ਲਈ ਸੰਸਦ ਸਰਕਾਰ ਵਿੱਤ 'ਤੇ ਕੰਟਰੋਲ ਕਰਨ ਲਈ ਕੰਪਟਰੋਲਰ ਅਤੇ ਆਡੀਟਰ ਜਨਰਲ ਦੀਆਂ ਸੇਵਾਵਾਂ, ਪ੍ਰਿਵਿਲੇਜਸ ਜਿਹੜੀਆਂ ਲੈਂਦੀ ਹੈ, ਹੈਲਪ ਲੈਂਦੀ ਹੈ, ਠੀਕ ਹੈ। ਇੱਕ ਏਜੰਸੀ ਜਿਹੜੀ ਇਹਨਾਂ ਨੇ ਸਰਕਾਰ ਨੇ ਬਣਾਈਆਂ ਹੋਈਆਂ, ਜਿਹੜੀ ਕਿ ਆਪਾਂ ਪਿੱਛੇ ਤਿੰਨ ਪੜ੍ਹੀਆਂ ਸੀ, ਉਹਦੇ ਵਿੱਚੋਂ ਫਸਟ ਜਿਹੜੀ ਏਜੰਸੀ ਆਪਣੀ ਕੰਪਟਰੋਲਰ ਤੇ ਆਡੀਟਰ ਜਨਰਲ ਦੀ ਹੈ। ਭਾਰਤ ਦੇ ਵਿੱਚ ਇਸ ਅਹੁਦੇ 'ਤੇ, ਇਸ ਪੋਸਟ ਦੇ ਉੱਤੇ, ਠੀਕ ਹੈ, ਸਥਾਪਨਾ ਕਦੋਂ ਕੀਤੀ ਗਈ ਸੀ? 1919 ਦੇ ਵਿੱਚ ਮੋਂਟੇਗੂ ਚੈਮਸਫੋਰਡ ਸੁਧਾਰ ਅਧੀਨ ਇਸ ਪੋਸਟ ਦੀ ਸਥਾਪਨਾ ਕੀਤੀ ਗਈ ਸੀ, ਜਦੋਂ ਗੌਰਮੈਂਟ ਆਫ ਇੰਡੀਆ ਐਕਟ ਆਇਆ ਸੀ 1919 ਦਾ, ਮੋਂਟੇਗੂ ਚੈਮਸਫੋਰਡ ਦੇ ਜਿਹੜੇ ਸੁਧਾਰ ਆਏ ਸੀਗੇ, ਠੀਕ ਹੈ। ਤਾਂ ਉਹਨਾਂ ਨੇ ਗੱਲ ਕੀਤੀ ਸੀ ਕਿ ਇੱਕ ਪੋਸਟ ਭਾਰਤ 'ਚ ਐਵੇਂ ਦੀ ਹੋਣੀ ਚਾਹੀਦੀ ਹੈ। ਭਾਰਤ ਦੇ ਰਾਜ ਸਕੱਤਰ, Secretary of State for India ਨੇ ਪਹਿਲੀ ਵਾਰ ਆਡੀਟਰ ਜਨਰਲ ਦੀ ਨਿਯੁਕਤੀ ਜਿਹੜੀ ਹੈ ਕੀਤੀ ਅਤੇ ਉਸ ਨੂੰ ਆਡਿਟ ਅਕਾਊਂਟਸ ਡਿਪਾਰਟਮੈਂਟ ਦਾ ਮੁੱਖ ਅਧਿਕਾਰੀ ਜਿਹੜਾ ਸੀ ਚੁਣਦਾ। ਹੁਣ ਇਸ ਟਾਈਮ ਆਪਾਂ ਜਿਹੜੇ ਸੀਗੇ ਗੁਲਾਮ, ਠੀਕ ਹੈ, ਭਾਰਤ ਜਿਹੜਾ ਸੀਗਾ ਇੱਕ ਗੁਲਾਮ ਦੇਸ਼ ਸੀਗਾ ਉਸ ਟਾਈਮ ਪੀਰੀਅਡ ਦੇ ਵਿੱਚ ਤੇ ਇੱਥੇ ਜਿਹੜੇ ਸਕੱਤਰ ਬਹਿੰਦੇ ਹੁੰਦੇ ਸੀਗੇ ਜਾਂ ਜਿਹੜੇ ਆਪਾਂ ਕਹੀਏ ਵੀ ਜਿਹੜੀ ਪੋਸਟ ਬਣਾਈ ਸੀ, ਉਹ 'ਤੇ ਅੰਗਰੇਜ਼ ਬੈਠਦੇ ਸੀਗੇ, ਠੀਕ ਹੈ, ਆਪਣਾ ਇੰਡੀਅਨ ਨਹੀਂ ਸੀ ਬੈਠਦਾ। 1935 ਦੇ ਗਵਰਨਮੈਂਟ ਆਫ ਇੰਡੀਆ ਐਕਟ ਦੇ ਵਿੱਚ ਇਸ ਅਹੁਦੇ ਨੂੰ ਸੰਵਿਧਾਨਕ ਦਰਜਾ ਦੇ ਦਿੱਤਾ ਗਿਆ। ਪਹਿਲਾਂ ਤਾਂ ਮਤਲਬ ਕਿ ਇਸ ਦੀ ਕੀਤਾ ਗਿਆ ਕਿ ਵੀ ਜਿਹੜਾ ਹੈ ਇੱਕ ਪੋਸਟ ਹੋਣੀ ਚਾਹੀਦੀ ਹੈ ਅਧਿਕਾਰੀ, ਠੀਕ ਹੈ, ਅਧਿਕਾਰੀ ਦੇ ਤੌਰ 'ਤੇ, ਅਤੇ ਉਸਨੂੰ ਆਡਿਟ ਐਂਡ ਅਕਾਊਂਟਸ ਡਿਪਾਰਟਮੈਂਟ ਦਾ ਮੁੱਖ ਅਧਿਕਾਰੀ ਚੁਣਿਆ ਜਾਂਦਾ ਸੀ। ਉਸ ਟਾਈਮ ਪੀਰੀਅਡ ਦੇ ਵਿੱਚ ਇਹ ਸਿਰਫ ਇੱਕ ਪੋਸਟ ਸੀਗੀ, ਹੈ ਨਾ। ਤਾਂ 1935 ਦੇ ਗੌਰਮੈਂਟ ਆਫ ਇੰਡੀਆ ਐਕਟ ਦੇ ਵਿੱਚ ਇਸ ਅਹੁਦੇ ਨੂੰ ਸੰਵਿਧਾਨਕ ਦਰਜਾ ਦਿੱਤਾ ਅਤੇ ਇਸ ਅਹੁਦੇ ਦਾ ਮਹੱਤਵ ਵੀ ਹੋਰ ਵੱਧ ਗਿਆ, ਮਤਲਬ ਪੂਰਾ ਜਿਹੜਾ ਹੈਗਾ ਇਸ ਦੀ ਪੋਸਟ ਦੀ ਜਿਹੜੀ ਇੰਪੋਰਟੈਂਸ ਸੀ ਵੱਧ ਗਈ। ਇਸ ਪੋਸਟ ਦੇ ਅਧਿਕਾਰੀ ਦੀ ਨਿਯੁਕਤੀ ਬਰਤਾਨਵੀ ਬਾਦਸ਼ਾਹ ਮਲਕਾ ਜਿਹੜੀ ਸੀ ਉਹਦੇ ਦੁਆਰਾ ਕੀਤੀ ਜਾਣ ਲੱਗੀ। ਸੰਘੀ ਅਦਾਲਤ ਦੇ ਜੱਜ ਦੇ ਸਮਾਨ ਮਤਲਬ ਅਹੁਦਾ ਜਿਹੜਾ ਸੀ ਦਿੱਤਾ ਗਿਆ, ਠੀਕ ਹੈ। ਹੁਣ ਵੀ ਆਪਾਂ ਪਿੱਛੇ ਕੁਐਸਚਨ 'ਚ ਪੜ੍ਹਿਆ ਹੈਗਾ ਕਿ ਸੁਪਰੀਮ ਕੋਰਟ ਦੇ ਜੱਜ ਦੇ ਬਿਲਕੁਲ ਸੇਮ ਇਕੁਅਲ ਜਿਹੜੀ ਹੈ ਇਹਦੀ ਵੀ ਪੋਸਟ ਕੰਪਟਰੋਲਰ ਤੇ ਆਡੀਟਰ ਜਨਰਲ ਦੀ ਹੁੰਦੀ ਹੈ। ਫਿਰ ਆਜ਼ਾਦੀ ਤੋਂ ਬਾਅਦ ਜਦੋਂ ਆਪਣੇ ਸੰਵਿਧਾਨ ਲਾਗੂ ਹੋ ਗਿਆ, ਸੰਵਿਧਾਨ ਬਣਾਇਆ ਗਿਆ, ਲਾਗੂ ਹੋ ਗਿਆ, ਤਾਂ ਉਸ ਤੋਂ ਬਾਅਦ ਇਸ ਅਧਿਕਾਰੀ ਨੂੰ ਕੰਪਟਰੋਲਰ ਤੇ ਆਡੀਟਰ ਜਨਰਲ ਦੇ ਨਾਂ ਤੋਂ ਸਨਮਾਨਿਆ ਗਿਆ। ਉਹ ਤੋਂ ਪਹਿਲਾਂ ਤਾਂ ਜਿਹੜਾ ਸੀਗਾ ਇਹ ਮੁੱਖ ਅਧਿਕਾਰੀ ਸੀਗਾ ਕਿਸਦਾ? ਆਪਾਂ ਪਿੱਛੇ ਪੜ੍ਹ ਕੇ ਹਟੇ ਹਾਂ, ਸਿਰਫ ਔਰ ਸਿਰਫ ਆਡਿਟ ਐਂਡ ਅਕਾਊਂਟਸ ਡਿਪਾਰਟਮੈਂਟ ਦਾ ਇਸ ਨੂੰ ਮੁੱਖ ਅਧਿਕਾਰੀ ਮੰਨਿਆ ਜਾਂਦਾ ਸੀ। ਲੇਕਿਨ 1950 ਦੇ ਬਾਅਦ ਕਿਉਂਕਿ ਮਹੱਤਵਪੂਰਨ ਇਹ ਜਿਹੜੀ ਸੀ ਪੋਸਟ ਸੀ, ਸੋ ਇਹਦਾ ਨਾਮ ਕੀ ਦਿੱਤਾ ਗਿਆ? ਕੰਪਟਰੋਲਰ ਐਂਡ ਆਡੀਟਰ ਜਨਰਲ, ਠੀਕ ਹੈ। ਹੁਣ ਦੇਖੋ appointment and removal from offices, ਤਾਂ ਇਸ ਨੂੰ ਜਿਹੜਾ ਹੈ ਆਫਿਸ ਦੇ ਵਿੱਚੋਂ ਰਿਮੂਵਲ ਅਤੇ ਅਪਾਇੰਟਮੈਂਟ ਇਹਦੀ ਕਿੱਦਾਂ ਹੁੰਦੀ ਹੈ? ਤਾਂ ਆਪਾਂ ਨੇ ਪਿਛਲੇ ਕੁਐਸਚਨ 'ਚ ਵੀ ਪੜ੍ਹਿਆ ਸੀ ਕਿ ਕਿਉਂਕਿ ਇਸ ਦਾ ਜਿਹੜਾ ਅਹੁਦਾ ਹੈ ਬਿਲਕੁਲ ਹਾਈ ਕੋਰਟ ਦੇ ਜੱਜ ਦੇ ਸਮਾਨ ਹੈ, ਤਾਂ ਨਿਯੁਕਤੀ ਵੀ ਉੱਦਾਂ ਅਤੇ ਹਟਾਉਣਾ ਵੀ ਉਹੀ ਰਿਮੂਵਲ ਮੈਥਡ ਹੈ, ਠੀਕ ਹੈ। ਤਾਂ ਭਾਰਤੀ ਸੰਵਿਧਾਨ ਦੇ ਜਿਹੜਾ ਅਨੁਛੇਦ ਹੈ 148(1), ਤਾਂ ਇਸ ਦੇ ਅਧੀਨ ਕੰਪਟਰੋਲਰ ਅਤੇ ਆਡੀਟਰ ਜਨਰਲ ਦੀ ਨਿਯੁਕਤੀ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ ਅਤੇ ਉਸ ਨੂੰ ਅਹੁਦੇ ਤੋਂ ਸਿਰਫ ਉਸੇ ਵਿਧੀ ਰਾਹੀਂ ਹਟਾਇਆ ਜਾਂਦਾ। ਰਿਮੂਵਲ ਮੈਥਡ ਉਹੀ ਸੇਮ ਹੈ, ਜਿਵੇਂ ਸੁਪਰੀਮ ਕੋਰਟ ਦੇ ਜੱਜ ਨੂੰ ਜਿਵੇਂ ਹਟਾਇਆ ਜਾਂਦਾ, ਸੇਮ ਟੂ ਸੇਮ ਉਹੀ ਰਿਮੂਵਲ ਮੈਥਡ ਕੰਪਟਰੋਲਰ ਅਤੇ ਆਡੀਟਰ ਜਨਰਲ ਨੂੰ ਹਟਾਉਂਦਾ। ਦੋਨਾਂ ਦੀ ਪਦਵੀ ਕਿਉਂਕਿ ਇਕੁਅਲ ਹੈ, ਬਿਲਕੁਲ ਸਮਾਨ ਹੈ। ਟੈਨਿਓਰ ਪੀਰੀਅਡ ਜਿਹੜਾ ਹੈ, ਮਿਆਦ ਪੀਰੀਅਡ ਕਿੰਨਾ ਹੈ? ਤਾਂ ਪਹਿਲਾਂ ਕੰਪਟਰੋਲਰ ਤੇ ਆਡੀਟਰ ਜਨਰਲ ਦੀ ਜਿਹੜੀ ਨਿਯੁਕਤੀ ਸੀ 6 ਸਾਲ ਲਈ ਕੀਤੀ ਜਾਂਦੀ ਸੀ ਬਿਨਾਂ ਕਿਸੇ ਉਮਰ ਹੱਦ ਤੇ, ਠੀਕ ਹੈ। ਮਤਲਬ ਫੋਰ ਐਗਜ਼ਾਮਪਲ 60 ਸਾਲ ਦਾ ਬੰਦਾ ਹੈਗਾ ਕੋਈ ਅਤੇ ਉਹਨੂੰ ਆਡੀਟਰ ਜਿਹੜਾ ਸੀਗਾ ਕੰਪਟਰੋਲਰ ਆਡੀਟਰ ਜਨਰਲ ਬਣਾਤਾ, ਤਾਂ ਉਹ 68 ਸਾਲ ਤੱਕ, ਉਹ 69 ਈਅਰ, 70 ਤੱਕ ਵੀ ਜਿਹੜਾ ਸੀ ਇਸ ਅਹੁਦੇ 'ਤੇ ਬਿਰਾਜਮਾਨ ਰਹਿੰਦਾ ਸੀ। ਪਰ ਉਹ ਤੋਂ ਬਾਅਦ 'ਚ ਕੀ ਹੋਇਆ? ਇਹਦੇ ਵਿੱਚ ਜਿਹੜੀ ਸੀਗੀ ਸੁਧਾਰ ਕੀਤਾ ਗਿਆ। 1972 ਦੇ ਵਿੱਚ ਸੰਸਦ ਨੇ ਵਿਸ਼ੇਸ਼ ਐਕਟ ਪਾਸ ਕੀਤਾ ਅਤੇ ਉਮਰ ਹੱਦ ਸੀਮਾ ਕਿੰਨੀ ਕਰਤੀ? 65 ਸਾਲ, ਠੀਕ ਹੈ। ਜਿਹੜਾ ਨਿਯੁਕਤੀ ਪੂਰਾ ਟਾਈਮ ਪੀਰੀਅਡ ਹੈ, ਟੈਨਰ ਪੀਰੀਅਡ, ਉਹ ਤਾਂ 6 ਸਾਲ ਹੀ ਹੈ, ਪਰ ਉਮਰ ਹੱਦ ਕਿੰਨੀ ਹੈ? 65 ਸਾਲ, ਠੀਕ ਹੈ। ਮਤਲਬ ਜਦੋਂ ਹੀ ਉਹ 65 ਸਾਲ ਦਾ ਹੋ ਗਿਆ, ਚਾਹੇ ਉਹ 6 ਸਾਲ ਲਈ ਨਿਯੁਕਤ ਕੀਤਾ ਗਿਆ, ਫੋਰ ਐਗਜ਼ਾਮਪਲ ਉਹ 60 ਦੇ ਗੇੜ ਦੇ ਵਿੱਚ ਹੈ ਕੋਈ ਵੀ, ਤੇ ਉਸ ਨੂੰ ਜਿਹੜਾ ਹੈ ਇਹ ਪੋਸਟ ਦੇ ਦਿੱਤੀ ਗਈ। ਲੇਕਿਨ ਠੀਕ ਹੈ, 60 ਸਾਲ ਦਾ, ਲੇਕਿਨ 6 ਸਾਲ ਮਤਲਬ ਟਾਈਮ ਪੀਰੀਅਡ ਹੈ ਇਸ ਅਹੁਦੇ ਦਾ। ਲੇਕਿਨ ਜਦੋਂ ਉਸਦਾ ਟਾਈਮ ਪੀਰੀਅਡ ਪੂਰਾ ਹੋ ਗਿਆ, ਠੀਕ ਹੈ, 65 ਸਾਲ ਉਹਦੇ ਹੋ ਗਏ, ਹਲੇ ਉਹਦੀ ਸਾਲ ਪਿਆ ਹੈਗਾ ਉਸਦੀ ਜੋਬ ਨੂੰ, ਲੇਕਿਨ ਫਿਰ ਵੀ ਉਸਨੂੰ ਜਿਹੜਾ ਹੈਗਾ ਰਿਜ਼ਾਈਨ ਜਿਹੜਾ ਹੈ ਖੁਦ ਹੀ ਦੇਣਾ ਪੈਂਦਾ, ਠੀਕ ਹੈ। ਤੇ ਉਮਰ ਹੱਦ ਸੀਮਾ ਕਿੰਨੀ ਹੈ? 65 ਸਾਲ, ਤੇ 65 ਸਾਲ ਤੋਂ ਬਾਅਦ ਰਿਟਾਇਰਮੈਂਟ, ਠੀਕ ਹੈ। ਜੇ ਉਸਦੀ ਉਮਰ 6 ਸਾਲ ਤੋਂ ਪਹਿਲਾਂ ਪੂਰੀ ਹੋ ਜਾਂਦੀ ਹੈ, 6 ਸਾਲ ਹਜੇ ਉਹਦੀ ਪੋਸਟ ਨੂੰ ਕੰਪਲੀਟ ਨਹੀਂ ਹੋਏ, 6 ਸਾਲ ਤੋਂ ਪਹਿਲਾਂ ਹੀ ਉਹਦੇ ਟਾਈਮ ਪੀਰੀਅਡ ਜਿਹੜਾ ਹੈਗਾ, ਏਜ ਮਤਲਬ ਕਿ ਉਹਦੀ ਹੋ ਗਈ ਹੈ, ਤੇ 6 ਸਾਲ ਪੂਰੇ ਕਰਨ ਦੀ ਆਗਿਆ ਉਸਨੂੰ ਨਹੀਂ ਹੁੰਦੀ, ਤਾਂ ਜੋਬ 'ਤੇ ਉਹ ਇਸ ਪੋਸਟ ਦੇ ਉੱਤੇ 6 ਸਾਲ ਪੂਰੇ ਨਹੀਂ ਕਰ ਪਾਉਂਦਾ, ਪਹਿਲਾਂ ਹੀ ਜਿਹੜਾ ਹੈ ਉਸਨੂੰ ਇਹ ਪੋਸਟ ਖਾਲੀ ਕਰਨੀ ਪੈਂਦੀ ਹੈ। ਕਈ ਵਾਰ 6 ਸਾਲ ਪੂਰੇ ਹੋਣ ਤੋਂ ਪਹਿਲਾਂ ਇਹ ਪੋਸਟ ਵੈਸੇ ਕਾਫੀ ਰੀਜ਼ਨਾਂ ਤੋਂ ਖਾਲੀ ਹੁੰਦੀ ਹੈ। ਕਿਵੇਂ? ਜੇ ਅਚਾਨਕ ਇਹਦੀ ਮੌਤ ਹੋ ਜੇ ਕੰਪਟਰੋਲਰ ਤੇ ਆਡੀਟਰ ਜਨਰਲ ਦੀ, ਜਾਂ ਫਿਰ ਕਿਸੇ ਕਾਰਨ ਕਰਕੇ ਉਹ ਅਸਤੀਫਾ ਦੇ ਦੇ, ਰਿਜ਼ਾਈਨ ਦੇ ਦੇ, ਜਾਂ ਸੰਸਦ ਦੇ ਜਿਹੜੇ ਦੋਨੋਂ ਸਦਨ ਨੇ, ਲੋਕ ਸਭਾ, ਰਾਜ ਸਭਾ, ਆਪਣੇ ਕੁੱਲ ਮੈਂਬਰਾਂ ਦੀ ਗਿਣਤੀ ਦੇ ਬਹੁਮਤ ਦੇ ਨਾਲ ਅਤੇ ਹਾਜ਼ਰ ਅਤੇ ਵੋਟ ਦੇਣ ਵਾਲਿਆਂ ਦੇ 2/3 ਬਹੁਮਤ ਦੇ ਨਾਲ ਮਤਾ ਪਾਸ ਕਰਕੇ ਰਾਸ਼ਟਰਪਤੀ ਕੋਲੇ ਭੇਜ ਦੇਣ, ਤਦ ਵੀ ਉਸਨੂੰ ਜਿਹੜਾ ਹੈਗਾ ਅਹੁਦੇ ਤੋਂ ਹਟਾਇਆ ਜਾ ਸਕਦਾ, ਠੀਕ ਹੈ। ਤਾਂ ਮਤਲਬ ਜਾਂ ਖੁਦ ਰਿਜ਼ਾਈਨ ਦੇ ਦੇ, ਡੈਥ ਹੋ ਜੇ, ਬਿਮਾਰੀ ਹੈ ਨਾ, ਕੁਝ ਐਵੇਂ ਦਾ, ਤਾਂ ਉਹ ਜਿਹੜਾ ਹੈ ਇਸ ਪੋਸਟ ਤੋਂ ਜਿਹੜਾ ਹੈ, ਮਤਲਬ ਇਹ ਪੋਸਟ ਖਾਲੀ ਹੋ ਸਕਦੀ ਹੈ, ਠੀਕ ਹੈ। ਜਾਂ ਉਹ ਜਦੋਂ 65 ਸਾਲ ਦਾ ਹੋ ਗਿਆ, ਠੀਕ ਹੈ, ਹਜੇ ਉਹਦੀ ਮਤਲਬ ਕਿ ਮਿਆਦ 6 ਸਾਲ ਪਈ ਆ, ਬਟ ਫਿਰ ਵੀ ਉਸਨੂੰ ਜੋਬ ਤੋਂ ਜਿਹੜਾ ਹੈਗਾ ਆਪਣਾ ਰੈਜ਼ਿਗਨੇਸ਼ਨ ਦੇਣਾ ਪੈਂਦਾ। ਸੈਲਰੀ ਐਂਡ ਸਰਵਿਸ ਕੰਡੀਸ਼ਨ। ਹੁਣ ਦੇਖੋ, ਕੰਪਟਰੋਲਰ ਦੀ ਜਿਹੜੀ ਤਨਖਾਹ ਹੈ ਤੇ ਹੋਰ ਦੂਜੀਆਂ ਸੇਵਾ ਸ਼ਰਤਾਂ ਦਾ ਫੈਸਲਾ ਜਿਹੜਾ ਹੈ ਸੰਸਦ ਦੁਆਰਾ ਨਿਰਧਾਰਤ ਕੀਤਾ ਜਾਂਦਾ ਹੈ, ਪਰ ਨਿਯੁਕਤੀ ਇੱਕ ਵਾਰ ਹੋ ਗਈ ਤਾਂ ਇਸ ਦਾ ਜਿਹੜੀ ਤਨਖਾਹ ਹੈ, ਸੇਵਾ ਸ਼ਰਤਾਂ ਜੋ ਵੀ ਮਤਲਬ ਕਿ ਹੈ, ਹੈ ਨਾ, ਤਾਂ ਉਹ ਜਿਸ ਚੀਜ਼ ਦੇ ਵਿੱਚ ਉਸਨੂੰ ਹਾਨੀ ਹੁੰਦੀ ਹੈ, ਮਤਲਬ ਘਾਟਾ ਪੈਂਦਾ, ਉਹਦੇ ਵਿੱਚ ਬਦਲਾਵ ਨਹੀਂ ਕੀਤਾ ਜਾਂਦਾ। ਮਤਲਬ ਸੈਲਰੀ ਉਹਦੀ ਅਪਗ੍ਰੇਡ, ਮਤਲਬ ਉਹਦੇ ਪ੍ਰਿਵਿਲੇਜਿਸ, ਸਰਵਿਸਿਜ਼ ਹੋਰ ਮਤਲਬ ਵਧੀਆ ਹੋ ਸਕਦੇ ਨੇ, ਲੇਕਿਨ ਹਾਨੀ, ਫੋਰ ਐਗਜ਼ਾਮਪਲ 2.5 ਲੱਖ ਹੈ ਇਹਦੀ ਸੈਲਰੀ, ਤਾਂ ਉਹ 2.25 ਲੱਖ, 2 ਲੱਖ ਨਹੀਂ ਹੋ ਸਕਦੀ, ਚਾਹੇ ਕੁਝ ਵੀ ਹੋ ਜੇ, ਠੀਕ ਹੈ। ਨਿਯੁਕਤੀ ਹੋਣ ਤੋਂ ਬਾਅਦ ਉਸਦੀ ਤਨਖਾਹ, ਸੇਵਾ ਸ਼ਰਤਾਂ ਜਿਸ 'ਚ ਉਸਨੂੰ ਹਾਨੀ ਹੁੰਦੀ ਹੈ, ਬਦਲਾਵ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਸਦਾ ਦਰਜਾ ਸੁਪਰੀਮ ਕੋਰਟ ਦੇ ਜੱਜ ਵਰਗਾ ਹੁੰਦਾ, ਸਾਰੇ ਭੱਤੇ ਵੀ ਉਸਦੇ ਸਮਾਨ ਹੁੰਦੇ ਨੇ। ਤਾਂ ਵਰਤਮਾਨ ਕੰਪਟਰੋਲਰ ਤੇ ਆਡੀਟਰ ਜਨਰਲ ਦੀ ਤਨਖਾਹ ਤਕਰੀਬਨ 2.5 ਲੱਖ ਰੁਪਏ ਪ੍ਰਤੀ ਮਹੀਨਾ ਹੈ ਤੇ ਉਸਦੀ ਤਨਖਾਹ ਭਾਰਤ ਦੀ ਸੰਚਿਤ ਨਿਧੀ ਦੇ ਵਿੱਚੋਂ ਦਿੱਤੀ ਜਾਂਦੀ ਹੈ। ਸੋ ਇਹ ਆਪਾਂ ਪਿਛਲੇ ਕੁਐਸਚਨ 'ਚ ਵੀ ਪੜ੍ਹਿਆ ਸੀ। ਇਹ ਇੱਕ ਅਜਿਹਾ ਫੰਡ ਹੈ ਜਿਸ 'ਤੇ ਸੰਸਦ ਨੂੰ ਮਤਦਾਨ ਦਾ ਹੱਕ ਨਹੀਂ ਹੈ। ਇਹ ਅਹੁਦਾ ਕੀ ਹੈਗਾ? ਬਿਲਕੁਲ ਇੰਡੀਪੈਂਡੈਂਟ, ਸੁਤੰਤਰ ਅਹੁਦਾ ਹੈਗਾ ਇਹ। ਤੇ ਰਿਟਾਇਰ ਹੋਣ ਤੋਂ ਬਾਅਦ 'ਚ ਕੇਂਦਰ ਅਤੇ ਰਾਜ ਸਰਕਾਰ ਦੇ ਅਧੀਨ ਕੋਈ ਵੀ ਨੌਕਰੀ ਜਿਹੜੀ ਹੈ ਉਹ ਨਹੀਂ ਕਰ ਸਕਦਾ, ਠੀਕ ਹੈ। ਮਤਲਬ ਫੋਰ ਐਗਜ਼ਾਮਪਲ ਇਹ ਅਹੁਦਾ ਸੁਤੰਤਰਤਾ ਹੈ, ਇਸ ਤੋਂ ਅਹੁਦੇ ਤੋਂ ਫੋਰ ਐਗਜ਼ਾਮਪਲ ਕੋਈ ਵੀ ਕੰਪਟਰੋਲਰ ਅਤੇ ਆਡੀਟਰ ਜਨਰਲ ਰਿਟਾਇਰ ਹੋਇਆ ਤਾਂ ਉਹ ਕੋਈ ਵੀ ਕੇਂਦਰ ਦੇ ਉੱਤੇ, ਕੇਂਦਰ ਦੇ ਅੰਡਰ ਜੋਬ, ਰਾਜ ਸਰਕਾਰ ਦੇ ਅੰਡਰ ਜੋਬ ਨਹੀਂ ਕਰ ਸਕਦਾ, ਠੀਕ ਹੈ। ਤਾਂ ਹੁਣ ਇੱਕ ਇਨਸੀਡੈਂਟ ਹੋਇਆ ਸੀ ਕਿ ਭਾਰਤ ਦੇ ਜਿਹੜੇ ਪਹਿਲੇ ਕੰਪਟਰੋਲਰ ਤੇ ਆਡੀਟਰ ਜਨਰਲ ਸ਼੍ਰੀ ਅਸ਼ੋਕ ਚੰਦਾ ਸੀ, ਤਾਂ ਉਹਨਾਂ ਨੂੰ ਰਿਟਾਇਰ ਹੋਣ ਤੋਂ ਬਾਅਦ 'ਚ ਤੀਜੇ ਵਿੱਤ ਕਮਿਸ਼ਨ ਦਾ ਚੇਅਰਮੈਨ ਨਿਯੁਕਤ ਕਰ ਦਿੱਤਾ ਗਿਆ। ਤਾਂ ਸਰਕਾਰ ਨੂੰ ਜਿਹੜੇ ਵਿਰੋਧੀ ਪਾਰਟੀਜ਼ ਸੀਗੀਆਂ, ਹੈ ਨਾ, ਹੋਰ ਮਤਲਬ ਕਿ ਆਰਗੇਨਾਈਜੇਸ਼ਨ ਸੀ, ਉਹਨਾਂ ਨੇ ਸਰਕਾਰ ਨੂੰ ਨਿੰਦਿਆ ਵੀ ਤੁਸੀਂ ਇੱਦਾਂ ਤਾਂ ਇਹ ਲਿਖਿਆ ਹੀ ਨਹੀਂ ਹੋਇਆ ਹੈਗਾ, ਹੈ ਨਾ, ਵੀ ਤੁਸੀਂ ਇਹ ਬੰਦਾ ਆਡੀਟਰ ਜਨਰਲ ਦੀ ਜਿਹੜੀ ਹੈਗੀ ਹੈ ਪਦਵੀ ਤੋਂ, ਕੰਪਟਰੋਲਰ ਆਡੀਟਰ ਜਨਰਲ ਦੀ ਪਦਵੀ ਤੋਂ ਜਿਹੜਾ ਹੈਗਾ, ਮਤਲਬ ਕਿ ਜਿਹੜਾ ਹੈਗਾ ਰਿਟਾਇਰ ਹੋਇਆ ਅਤੇ ਇਸ ਨੂੰ ਤੁਸੀਂ ਦੁਬਾਰਾ ਫੇਰ ਜੋਬ ਦੇਤੀ ਗੌਰਮੈਂਟ, ਹੈ ਨਾ, ਅਤੇ ਚੇਅਰਮੈਨ ਚੁਣਤਾ। ਤਾਂ ਇਸ ਕਰਕੇ ਸਰਕਾਰ ਦੀ ਇੰਨੀ ਨਿੰਦਿਆ, ਇੰਨੀ ਕਰੜੀ ਆਲੋਚਨਾ ਕੀਤੀ ਗਈ ਅਤੇ ਉਸ ਤੋਂ ਬਾਅਦ 'ਚ ਇਹ ਚੀਜ਼ ਦੁਹਰਾਈ ਨਹੀਂ ਗਈ ਹੈਗੀ। ਇੱਕ ਵਾਰ ਐਸਾ ਹੋਇਆ ਸੀ ਕਿ ਦੁਬਾਰਾ ਜਿਹੜਾ ਹੈ ਅਸ਼ੋਕ ਚੰਦਾ ਜਿਹੜੇ ਸੀਗੇ, ਉਹਨਾਂ ਨੂੰ ਕੰਪਟਰੋਲਰ ਅਤੇ ਆਡੀਟਰ ਜਨਰਲ ਦੀ ਪੋਸਟ ਤੋਂ ਰਿਟਾਇਰ ਹੋ ਕੇ ਉਸ ਤੋਂ ਬਾਅਦ 'ਚ ਉਹ ਤੀਜੇ ਵਿੱਤ ਕਮਿਸ਼ਨ ਦੇ ਚੇਅਰਮੈਨ ਜਿਹੜੇ ਸੀ ਬਣਾ ਦਿੱਤੇ ਗਏ। ਸੋ ਇੱਕੋ ਹੀ ਇੰਸੀਡੈਂਟ ਹੋਇਆ, ਉਸ ਤੋਂ ਬਾਅਦ 'ਚ ਨਹੀਂ ਹੋਇਆ। ਪਾਵਰਸ ਅਤੇ ਫੰਕਸ਼ਨਸ। ਹੁਣ ਦੇਖੋ, ਭਾਰਤ ਦੇ ਜਿਹੜੇ ਕੰਪਟਰੋਲਰ ਤੇ ਆਡੀਟਰ ਜਨਰਲ ਹੈ, ਉਹਨਾਂ ਦੀਆਂ ਸ਼ਕਤੀਆਂ ਬਹੁਤ ਸਾਰੀਆਂ ਨੇ ਤੇ ਵਰਣਨ ਇਸ ਦਾ ਅਨੁਛੇਦ 149 ਦੇ ਅਧੀਨ ਕੀਤਾ ਗਿਆ। ਹੁਣ ਦੇਖੋ, ਐਜ਼ ਐਨ ਅਕਾਊਂਟੈਂਟ, ਲੇਖਾਪਾਲ ਦੇ ਰੂਪ ਦੇ ਵਿੱਚ ਵੀ ਇੱਕ ਇਹਨਾਂ ਦੀ ਡਿਊਟੀ ਹੈ। ਦੋ ਤਰ੍ਹਾਂ ਦੇ ਨਾਲ ਕਲਾਸੀਫਿਕੇਸ਼ਨ ਇਹਨਾਂ ਦੀ ਡਿਊਟੀਜ਼ ਦਾ ਕੀਤਾ ਗਿਆ ਕਿ ਇੱਕ ਤਾਂ ਲੇਖਾਪਾਲ ਦੇ ਰੂਪ ਦੇ ਵਿੱਚ ਹੈ ਐਜ਼ ਐਨ ਅਕਾਊਂਟੈਂਟ, ਦੂਜਾ ਹੈਗਾ ਲੇਖਾ ਪ੍ਰੀਖਿਅਕ ਦੇ ਰੂਪ 'ਚ ਐਜ਼ ਐਨ ਆਡੀਟਰ। ਲੇਖਾਪਾਲ ਦੇ ਰੂਪ ਦੇ ਵਿੱਚ ਉਹ ਕੀ ਕਰਦੇ ਕਿ ਉਹ ਕੇਂਦਰ ਰਾਜ ਸਰਕਾਰ ਦੇ ਲੇਖੇ ਰੱਖਣ ਦੀ ਵਿਧੀ ਨਿਰਧਾਰਤ ਕਰਦੇ ਨੇ। ਰੇਲਵੇ ਅਤੇ ਸੁਰੱਖਿਆ ਮਹਿਕਮੇ ਜਿਹੜੇ ਨੇ ਦੋਨੋਂ, ਇਹ ਛੱਡ ਕੇ ਕੇਂਦਰ ਅਤੇ ਰਾਜ ਸਰਕਾਰ ਦੇ ਤਕਰੀਬਨ ਸਾਰੇ ਮਹਿਕਮੇ ਜਿਹੜੇ ਨੇ ਇਹਨਾਂ ਕੋਲੇ ਜਿਹੜੇ ਨੇ ਰਹਿੰਦੇ ਨੇ ਅਤੇ ਪੂਰਾ ਖਰੜਾ ਇਹੀ ਤਿਆਰ ਕਰਦੇ ਨੇ। ਕੇਂਦਰ ਰਾਜ ਸਰਕਾਰ ਦੀਆਂ ਸਾਲਾਨਾ ਆਮਦਨ ਖਰਚਾ ਦਾ ਲੇਖਾ ਹਰ ਸਾਲ ਤਿਆਰ ਕਰਾ ਕੇ ਜਿਹੜਾ ਹੈ ਸੰਬੰਧਿਤ ਸਰਕਾਰ ਦੇ ਸਾਹਮਣੇ ਪੇਸ਼ ਕਰਦੇ ਹੈ। ਕੇਂਦਰ ਸਰਕਾਰ ਦੇ ਆਡਿਟ ਅਤੇ ਅਕਾਊਂਟਸ ਆਰਡਰ ਦੇ ਸੰਦਰਭ ਵਿੱਚ ਕਿਸੇ ਵਿਸ਼ੇਸ਼ ਸੰਸਥਾ ਨੂੰ ਹਿਸਾਬ ਕਿਤਾਬ ਰੱਖਣ ਲਈ ਆਦੇਸ਼ ਦੇ ਸਕਦੇ ਨੇ। ਆਪਣੀ ਰਿਪੋਰਟ ਵਿੱਤੀ ਸਾਲ ਦੇ ਅੰਤ ਤੱਕ ਸੰਬੰਧਿਤ ਸਰਕਾਰਾਂ ਨੂੰ ਪੇਸ਼ ਕਰਦੇ ਨੇ ਅਤੇ ਉਹ ਹਰ ਸਾਲ ਆਮ ਵਿੱਤੀ ਰਿਪੋਰਟ ਰਾਸ਼ਟਰਪਤੀ ਦੇ ਸਾਹਮਣੇ ਵੀ ਪੇਸ਼ ਕਰਦੇ ਨੇ। ਮਤਲਬ ਲੇਖਾ ਰਿਕਾਰਡ ਰੱਖਣ ਦਾ ਕੰਮ। ਉਸ ਤੋਂ ਬਾਅਦ ਲੇਖਾ ਪ੍ਰੀਖਿਅਕ ਦੇ ਰੂਪ 'ਚ ਦੋ ਤਰ੍ਹਾਂ ਦੀਆਂ ਇਹਨਾਂ ਦੀਆਂ ਸ਼ਕਤੀਆਂ ਨੇ। ਉਹ ਕੇਂਦਰ ਅਤੇ ਰਾਜ ਸਰਕਾਰ ਦੇ ਵਿੱਤੀ ਰਿਕਾਰਡਾਂ ਦੀ ਜਾਂਚ ਪੜਤਾਲ ਕਰਦੇ ਨੇ ਲੇਖਾ ਪ੍ਰੀਖਿਅਕ ਦੇ ਰੂਪ 'ਚ। ਪ੍ਰੀਖਿਅਕ ਮਤਲਬ ਵੈਰੀਫਿਕੇਸ਼ਨ ਕਰਦੇ ਨੇ, ਰਿਕਾਰਡ ਜਾਂਚ ਕਰਦੇ ਨੇ, ਚੈੱਕ ਕਰਦੇ ਨੇ ਕਿ ਜਿੰਨੇ ਵੀ ਵਿਭਾਗ ਨੇ, ਹੈ ਨਾ, ਉਹ ਆਪਣੇ ਖਰਚੇ ਜਿਹੜੇ ਕਰ ਰਹੇ ਨੇ ਉਹ ਵਿਧਾਨ ਮੰਡਲ ਦੀ ਪ੍ਰਵਾਨਗੀ ਦੇ ਅਕੋਰਡਿੰਗ ਚੱਲ ਰਹੇ ਨੇ। ਕਰਜ਼ੇ, ਲਾਭ, ਬਾਕੀ ਧਨ ਦਾ ਪ੍ਰੀਖਣ ਇਹ ਸਾਰਾ ਕਰਦੇ ਨੇ। ਸਾਲਾਨਾ ਵਿੱਤ ਦੀ ਰਿਪੋਰਟ ਜਿਹੜੀ ਹੈ ਤਿਆਰ ਕਰਦੇ ਨੇ। ਕੇਂਦਰ ਅਤੇ ਰਾਜ ਸਰਕਾਰ ਦੀ ਹੈਲਪ ਕਰਦੇ ਨੇ। ਹਰ ਸਾਲ ਉਹ ਕੇਂਦਰ ਅਤੇ ਰਾਜ ਸਰਕਾਰ ਦੇ ਸੰਬੰਧ ਦੇ ਵਿੱਚ ਲੇਖਾ ਪੜਤਾਲ ਰਿਪੋਰਟ ਤਿਆਰ ਕਰਦੇ ਨੇ, ਜਿਸ ਵਿੱਚ ਧਨ ਦੇ ਲੈਣ ਦੇਣ ਅਤੇ ਸਹੀ ਗਲਤ ਹੋਣ ਦੇ ਬਾਰੇ ਦੱਸਿਆ ਜਾਂਦਾ। ਬਜਟ ਸੀਮਾ ਤੋਂ ਵੱਧ ਕੋਈ ਵੀ ਹੋ ਗਈ, ਹੈ ਨਾ, ਦੁਰਵਰਤੋਂ ਹੋ ਰਹੀ ਹੈ ਪੈਸੇ ਦੀ, ਉਲੰਘਣਾ ਹੋ ਰਹੀ ਹੈ ਕਿਸੇ ਕਾਨੂੰਨ ਦੀ, ਠੀਕ ਹੈ, ਗਬਨ ਹੋ ਰਿਹਾ, ਇਹ ਸਾਰੇ ਮਾਮਲਿਆਂ ਤੇ ਵੀ ਇਹੀ ਰੋਸ਼ਨੀ ਜਿਹੜੇ ਨੇ ਕੰਪਟਰੋਲਰ ਤੇ ਆਡੀਟਰ ਜਨਰਲ ਪਾਉਂਦੇ ਆ। ਕੇਂਦਰ ਦੀ ਰਿਪੋਰਟ ਰਾਸ਼ਟਰਪਤੀ ਅਤੇ ਰਾਜ ਦੀ ਰਿਪੋਰਟ, ਜਿਹੜਾ ਆਪਣਾ ਸਟੇਟ ਹੈ, ਸਟੇਟ ਦੀ ਰਿਪੋਰਟ ਗਵਰਨਰ, ਰਾਜਪਾਲ ਕੋਲੇ ਜਾਏਗੀ। ਕੇਂਦਰ ਦੀ ਰਿਪੋਰਟ ਜਿਹੜਾ ਹੈ ਪ੍ਰੈਜ਼ੀਡੈਂਟ ਕੋਲੇ, ਰਾਸ਼ਟਰਪਤੀ ਕੋਲੇ ਜਾਂਦੀ ਹੈ। ਲੇਖਾ ਪ੍ਰੀਖਿਅਕ ਦੇ ਰੂਪ ਦੇ ਵਿੱਚ ਉਹ ਲੋਕ ਲੇਖਾ ਕਮੇਟੀ ਦੇ ਸਹਾਇਕ ਦੇ ਰੂਪ ਦੇ ਵਿੱਚ ਕੰਮ ਕਰਦੇ, ਜਿਵੇਂ ਕਿ ਆਪਾਂ ਪਿਛਲੇ ਕੁਐਸਚਨ 'ਚ ਪੜ੍ਹਿਆ ਹੈ ਕਿ ਜਿਹੜੀ ਲੋਕ ਲੇਖਾ ਕਮੇਟੀ ਹੈ, ਸੋ ਇਹਦੇ ਹੈਲਪਰ ਦੇ ਰੂਪ 'ਚ ਕੰਮ ਕਰਦੇ ਨੇ, ਰਿਪੋਰਟਸ ਵਗੈਰਾ ਦੀ ਵੈਰੀਫਿਕੇਸ਼ਨ ਕਰਦੇ ਨੇ। ਸੰਸਦ ਲੋਕ ਲੇਖਾ ਕਮੇਟੀ ਰਾਹੀਂ ਰਾਸ਼ਟਰੀ ਵਿੱਤ ਤੇ ਕੰਟਰੋਲ ਰੱਖਦੀ ਹੈ। ਜਿਹੜੀ ਸੰਸਦ ਹੁੰਦੀ ਹੈ, ਲੋਕ ਲੇਖਾ ਕਮੇਟੀ ਦੇ ਰਾਹੀਂ ਰਾਸ਼ਟਰੀ ਵਿੱਤ ਦੇ ਉੱਤੇ ਕੰਟਰੋਲ ਰੱਖਦੀ ਹੈ। ਇਹ ਕਮੇਟੀ ਹੀ ਕੰਪਟਰੋਲਰ ਤੇ ਆਡੀਟਰ ਜਨਰਲ ਦੀਆਂ ਪੇਸ਼ ਕੀਤੀਆਂ ਰਿਪੋਰਟਾਂ ਦੀ ਜਾਂਚ ਵੀ ਕਰਦੀ ਹੈ। ਜਾਂਚ ਕਰਨ ਦਾ ਕੰਮ ਕੌਣ ਕਰਦਾ ਹੈ? ਲੋਕ ਲੇਖਾ ਕਮੇਟੀ, ਠੀਕ ਹੈ। ਤੇ ਹੈਲਪ ਕੌਣ ਕਰਦਾ ਹੈਗਾ? ਕੰਪਟਰੋਲਰ ਤੇ ਆਡੀਟਰ ਜਨਰਲ। ਵਿੱਤੀ ਮਾਮਲਿਆਂ ਬਾਰੇ ਉਹ ਇਸ ਕਮੇਟੀ ਨੂੰ ਆਪਣੀ ਯੋਗ ਸਲਾਹ ਦਿੰਦਾ ਹੈ, ਹਨਾ? ਅਤੇ ਲੋਕ ਲੇਖਾ ਕਮੇਟੀ ਵੀ ਉਸ ਦੀ ਪੂਰੀ ਪੜਤਾਲ ਕਰਦੀ ਹੈ ਜਿਹੜੀ ਰਿਪੋਰਟ ਇਹ ਪੇਸ਼ ਕਰਦਾ, ਠੀਕ ਹੈ। ਪੂਰਾ ਐਨੈਕਟਮੈਂਟ ਦਾ ਕੰਮ ਕੌਣ ਕਰਦਾ ਹੈ? ਲੋਕ ਲੇਖਾ ਕਮੇਟੀ। ਇਹ ਸਿਰਫ ਰਿਪੋਰਟ ਵੈਰੀਫਿਕੇਸ਼ਨ, ਰਿਪੋਰਟਸ ਤਿਆਰ ਕਰਦਾ। ਜੋ ਰਿਪੋਰਟ ਵਿੱਚ ਕਿਸੇ ਵਿਭਾਗ ਬਾਰੇ ਆਲੋਚਨਾ ਕੀਤੀ ਗਈ ਹੋਵੇ ਤਾਂ ਉਸ ਦੇ ਬਾਰੇ ਪੂਰੀ ਵੈਰੀਫਿਕੇਸ਼ਨ ਕਰਦੇ ਹੈ। ਕੋਈ ਗੜਬੜ ਵਾਲੀ ਰਿਪੋਰਟ ਦੇ ਵਿੱਚ ਲੋਕ ਲੇਖਾ ਕਮੇਟੀ ਉਸ ਨੂੰ ਜਿਹੜਾ ਹੈ ਦੁਬਾਰਾ ਵੈਰੀਫਿਕੇਸ਼ਨ, ਪੂਰੀ ਪੜਤਾਲ ਕਰਦੀ ਹੈ। ਕੰਪਟਰੋਲਰ ਤੇ ਆਡੀਟਰ ਜਨਰਲ ਦੀ ਜਿਹੜੀ ਰਿਪੋਰਟ ਹੈ, ਉਹ ਲੋਕ ਲੇਖਾ ਕਮੇਟੀ ਦਾ ਮਾਰਗਦਰਸ਼ਨ ਜਿਹੜਾ ਹੈ ਕਰਦੀ ਹੈ। Separation of accounts and audit, ਲੇਖਾ ਅਤੇ ਲੇਖਾ ਪੜਤਾਲ ਨੂੰ ਵੱਖ ਕਰਨਾ। ਪਹਿਲਾਂ ਦੋਨੋਂ ਮਹਿਕਮੇ ਜਿਹੜੇ ਸੀਗੇ, ਲੇਖਾ ਵਿਭਾਗ ਵੀ ਅਤੇ ਲੇਖਾ ਪੜਤਾਲ ਵਿਭਾਗ ਵੀ, ਠੀਕ ਹੈ। ਲੇਖਾ ਮਤਲਬ ਪੂਰੇ ਰਿਕਾਰਡਸ ਤਿਆਰ ਕਰਨ ਦਾ ਕੰਮ, ਫਿਰ ਉਹਨੂੰ ਵੈਰੀਫਿਕੇਸ਼ਨ ਦਾ ਕੰਮ। ਪਹਿਲਾਂ ਕੀ ਹੁੰਦਾ ਹੁੰਦਾ ਸੀ? 1976 ਤੋਂ ਪਹਿਲਾਂ ਇਹ ਸਾਰਾ ਕੰਮ ਕੰਪਟਰੋਲਰ ਤੇ ਆਡੀਟਰ ਜਨਰਲ ਦਾ ਹੁੰਦਾ ਸੀ। ਡਿਊਟੀਜ਼ ਇਹਦੀਆਂ ਡਬਲ ਸੀਗੀਆਂ, ਠੀਕ ਹੈ। ਫਿਰ ਜਿਹੜਾ ਹੈਗਾ ਟਾਈਮ ਬਹੁਤ ਜ਼ਿਆਦਾ ਕੰਜ਼ਿਊਮ ਹੁੰਦਾ ਸੀਗਾ ਤੇ ਕੋਈ ਵੀ ਪਲਾਨ ਨਹੀਂ ਸੀ ਇਹ ਚੰਗੀ ਤਰ੍ਹਾਂ ਕਰ ਪਾਉਂਦਾ। ਤਾਂ ਇਸ ਕਰਕੇ 1976 ਦੇ ਵਿੱਚ ਜਿਹੜਾ ਹੈ, 1976 ਤੋਂ ਪਹਿਲਾਂ ਤਾਂ ਜਿਹੜੇ ਲੇਖੇ ਰੱਖਣ ਦਾ ਕੰਮ, ਪੜਤਾਲ ਕਰਨ ਦਾ ਕੰਮ ਦੋਨੋਂ ਜਿਹੜੇ ਸੀਗੇ ਕੰਪਟਰੋਲਰ ਤੇ ਆਡੀਟਰ ਜਨਰਲ ਕੋਲੇ ਸੀ ਤੇ ਦੋਨੋਂ ਤਰ੍ਹਾਂ ਦਾ ਕੰਮ ਜਿਹੜਾ ਸੀ ਇਹੀ ਕਰਦਾ ਸੀ। ਪਰ ਹੁਣ ਇਹ ਕੰਮ ਅਲੱਗ-ਅਲੱਗ ਕਰਤੇ 1976 ਤੋਂ। ਉਸ ਸਾਲ ਤੋਂ ਕੰਪਟਰੋਲਰ ਤੇ ਆਡੀਟਰ ਜਨਰਲ ਨੂੰ ਸੈਂਟਰ ਤੇ ਸਟੇਟ ਸਰਕਾਰ ਦੇ ਲੇਖੇ ਰੱਖਣ ਦੀ ਜ਼ਿੰਮੇਵਾਰੀ ਤੋਂ ਆਜ਼ਾਦ ਕਰ ਦਿੱਤਾ ਵੀ ਤੂੰ ਲੇਖੇ ਨਹੀਂ ਰੱਖਣੇ, ਓਨਲੀ ਵੈਰੀਫਿਕੇਸ਼ਨ ਕਰਨੀ ਹੈ। ਕਿਉਂ? ਕਿਉਂਕਿ ਟਾਈਮ ਬਹੁਤ ਲੱਗਦਾ ਸੀਗਾ। ਫਿਰ ਦੂਜਾ ਰਿਪੋਰਟਸ ਜਿਹੜੀਆਂ ਨੇ ਬਣਾਉਣ 'ਚ ਬਹੁਤ ਜ਼ਿਆਦਾ ਜਿਹੜਾ ਸੀਗਾ, ਫਿਰ ਇਹਦਾ ਮਤਲਬ, ਕਹਿਣ ਦਾ ਮਤਲਬ ਕਿ ਅਗਰ ਕੋਈ ਵੀ ਪਲਾਨ ਕਰਨਾ ਹੁੰਦਾ ਸੀ ਤਾਂ ਉਹ ਚੀਜ਼ ਨਹੀਂ ਸੀ ਹੋ ਪਾਉਂਦੀ। ਦੂਜੀ ਗੱਲ ਹੈਗੀ ਹੈ ਕਿ ਜਦੋਂ ਲੇਖੇ ਰੱਖਣੇ ਨੇ ਤੇ ਪੜਤਾਲ ਕਰਨੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਗਬਨ ਵੀ ਹੋ ਸਕਦਾ ਸੀ। ਸੋ ਇਸ ਕਰਕੇ ਇਸ ਤੋਂ ਡਿਪਾਰਟਮੈਂਟ ਤੋਂ ਆਜ਼ਾਦ ਇਹਨਾਂ ਨੂੰ ਕਰ ਦਿੱਤਾ।
ਦੂਜੇ ਅਧਿਆਦੇਸ਼ ਦੇ ਵਿੱਚ ਲੇਖਾ ਪੜਤਾਲ ਅਤੇ ਲੇਖਾਂਕਣ ਵਿਭਾਗ ਦੇ ਕਰਮਚਾਰੀਆਂ ਨੂੰ ਦੂਜੇ ਵਿਭਾਗ ਦੇ ਵਿੱਚ ਬਦਲਣ ਦੇ ਅਧਿਕਾਰ ਸਰਕਾਰ ਨੂੰ ਸੌਂਪੇ ਗਏ ਅਤੇ ਲੇਖਾ ਪੜਤਾਲ ਅਤੇ ਲੇਖਾਂਕਣ ਕਾਰਜ ਨੂੰ ਤਿੰਨ ਪੜਾਵਾਂ ਦੇ ਵਿੱਚ ਰੱਖਿਆ ਗਿਆ। ਇਸ ਤਰ੍ਹਾਂ ਕੇਂਦਰ ਸਰਕਾਰ ਦਾ ਹਰ ਵਿਭਾਗ ਆਪਣੇ ਲੇਖਿਆਂ ਲਈ ਜ਼ਿੰਮੇਵਾਰ ਹੈ। ਤਾਂ ਮਤਲਬ ਜਦੋਂ ਇਹਨਾਂ ਨੂੰ ਉਸ ਮਹਿਕਮੇ ਤੋਂ ਆਜ਼ਾਦ ਕਰਤਾ ਤੇ ਇਹਨਾਂ ਕੋਲ ਸਿਰਫ ਵੈਰੀਫਿਕੇਸ਼ਨ, ਪੜਤਾਲ ਵਾਲਾ ਕੰਮ ਆ ਗਿਆ, ਤਾਂ ਇਸ ਨਾਲ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਰਿਪੋਰਟਸ ਵਗੈਰਾ ਵੀ ਤਿਆਰ ਕੀਤੀਆਂ ਗਈਆਂ। ਅਤੇ ਹੁਣ ਕੀ ਹੈਗਾ, ਕੇਂਦਰ ਸਰਕਾਰ ਦਾ ਹਰ ਵਿਭਾਗ ਆਪਣੇ ਲੇਖੇ, ਜੋ ਵੀ ਰਿਕਾਰਡਸ ਉਹ ਦਿੰਦੇ ਨੇ, ਉਹਦੇ ਲਈ ਆਪ ਜ਼ਿੰਮੇਵਾਰ ਹੈ ਅਤੇ ਪ੍ਰਸ਼ਾਸਨਿਕ ਵਿਭਾਗ ਹਰ ਤਰ੍ਹਾਂ ਦੇ ਭੁਗਤਾਨ ਕਰਨ ਲਈ ਵੀ ਯੋਗ ਹੈ। ਹੁਣ ਪਬਲਿਕ ਸੈਕਟਰ ਦੇ ਜਿਹੜੇ ਕਾਫੀ ਸਾਰੇ ਬੈਂਕਸ ਨੇ, ਉਹਨਾਂ ਦੁਆਰਾ ਵੱਖ-ਵੱਖ ਮੰਤਰਾਲੇ ਅਤੇ ਵਿਭਾਗਾਂ ਦਾ ਲੈਣ ਦੇਣ ਕੀਤਾ ਜਾਂਦਾ ਹੈ, ਜੋ 1976 ਤੋਂ ਪਹਿਲਾਂ ਸਰਕਾਰੀ ਖਜ਼ਾਨੇ ਤੋਂ ਹੁੰਦਾ ਸੀ। ਇਵੈਲੂਏਸ਼ਨ ਆਫ the position. ਹੁਣ ਦੇਖੋ, ਕੰਪਟਰੋਲਰ ਤੇ ਆਡੀਟਰ ਜਨਰਲ ਦੀ ਜਿਹੜੀ ਸਥਿਤੀ ਹੈ, ਉਸ ਨੂੰ ਆਪਾਂ ਇਵੈਲੂਏਟ ਕਰਨਾ ਹੈ। ਤਾਂ ਇਹਨਾਂ ਦੀ ਵਿਸ਼ੇਸ਼ ਸਥਿਤੀ ਹੈ ਭਾਰਤ ਦੇ ਵਿੱਚ। ਉਹ ਸੰਸਦ ਅਤੇ ਜਨਤਾ ਦਾ ਪ੍ਰਤੀਨਿਧ ਹੋਣ ਦੇ ਨਾਤੇ ਦੇਸ਼ ਦੀ ਵਿੱਤ ਵਿਵਸਥਾ ਤੇ ਵੀ ਆਪਣਾ ਕੰਟਰੋਲ ਰੱਖਦਾ, ਮਤਲਬ ਆਪਣੇ ਦੇਸ਼ ਦੇ ਪਰਸ ਦੇ ਉੱਤੇ ਕੰਟਰੋਲ ਰੱਖਦਾ। ਸਰਕਾਰੀ ਵਿੱਤ ਦਾ ਜਿਹੜਾ ਹੈ ਇਹ ਰਖਵਾਲਾ ਹੈ। ਤੇ ਜਿਹੜੇ ਅਸ਼ੋਕ ਨੰਦਾ, ਜਿਹੜੇ ਕਿ ਆਪਣੇ ਭਾਰਤ ਦੇ ਪਹਿਲੇ ਕੰਪਟਰੋਲਰ ਜਨਰਲ ਹੋਏ ਨੇ, ਤਾਂ ਅਸ਼ੋਕ ਚੰਦਾ ਵੀ ਕਹਿ ਰਹੇ ਨੇ ਕਿ ਉਹ ਜਨਤਾ ਦੇ ਪਰਸ ਦਾ ਰਖਵਾਲਾ ਹੈ, ਠੀਕ ਹੈ। ਤੇ ਹਰ ਲੋਕਤੰਤਰ ਦੇਸ਼ ਦੇ ਵਿੱਚ ਲੋਕ ਵਿੱਤ ਅਤੇ ਕੰਟਰੋਲ ਕਰਨ ਲਈ ਇਸ ਅਹੁਦੇ ਦੀ ਸਥਾਪਨਾ ਕਰਨੀ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ। ਹਰੇਕ ਦੇਸ਼ ਦੇ ਵਿੱਚ ਜਿਹੜਾ ਹੈ ਇੱਕ ਕੰਪਟਰੋਲਰ ਅਤੇ ਆਡੀਟਰ ਜਨਰਲ ਹੋਣਾ ਚਾਹੀਦਾ, ਕਿਉਂਕਿ ਇਹ ਇੱਕ ਮੁੱਲਵਾਨ ਮਿੱਤਰ ਹੈ, ਵੈਲਿਊਏਬਲ ਫਰੈਂਡ ਦੇ ਵਾਂਗੂ ਜਿਹੜਾ ਹੈ ਇਹ ਪੋਸਟ ਕੰਮ ਕਰਦੀ ਹੈ। ਇਹ ਤਕਨੀਕੀ ਤਰੁੱਟੀਆਂ ਨੂੰ, ਗਲਤ ਫੈਸਲਿਆਂ ਨੂੰ, ਬੇਈਮਾਨੀ ਨੂੰ ਅੱਗੇ ਲੈ ਕੇ ਆਉਂਦਾ ਵੀ ਕਿੱਥੇ ਕਿੱਥੇ ਗੜਬੜ ਹੋਈ ਹੈ, ਕਿਹੜਾ ਮਹਿਕਮਾ ਕਿਸ ਚੀਜ਼ ਦੇ ਅਕੋਰਡਿੰਗ ਨਹੀਂ ਚੱਲ ਰਿਹਾ ਹੈਗਾ, ਹੈ ਨਾ। ਇਹ ਅਹੁਦਾ ਬਹੁਤ ਹੀ ਜ਼ਿਆਦਾ, ਇਹ ਪੋਸਟ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਸੰਸਦ ਦੀ ਵਧੀ ਹੋਈ ਬਾਂਹ, ਐਕਸਟੈਂਡਡ ਆਰਮ ਦੇ ਵਜੋਂ ਕੰਮ ਕਰਦਾ। ਜਨਤਕ ਵਿੱਤ ਯਾਨੀ ਕਿ ਪਬਲਿਕ ਫਾਈਨਾਂਸ ਦਾ ਵੀ ਇਹ ਰਖਵਾਲਾ ਹੈ। ਹੋਪ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ।